It's your Bolly Holly Baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ ਬੋਲੀ ਹੋਲੀ ਬਾਬਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਅੱਜ ਮੈਂ ਉੱਨੀ ਸੌ ਅੱਸੀ ਉੱਨੀ ਸੌ ਨੱਬੇ ਦੀਆਂ ਫਿਲਮਾਂ ਦੇ ਸੁਪਰਸਟਾਰ Sukhjinder Shera ਦੀ biography ਲੈ ਕੇ ਹਾਜ਼ਰ ਹੋਇਆ,
ਦੇਖ ਬਾਈ ਜੱਗਿਆ, ਹੁਣ ਤੱਕ ਆਪਾਂ ਜੋ ਜ਼ਮੀਨ ਬਣਾਈ ਆ, ਪੈਸਾ ਬਣਾਇਆ, ਉਹ ਸਭ ਤੈਨੂੰ ਛੱਡ ਦਿੱਤਾ, ਪਰ ਇਹ ਜ਼ਮੀਨ ਨਹੀਂ ਛੱਡਣੀ। ਹੁਣ ਤੇ ਮੈਨੂੰ ਹੱਥਾਂ ਦੀ ਮਿਹਨਤ ਕਰਕੇ ਦੇਖ ਲੈਣ ਦੇ।
ਠੀਕ ਹੈ, ਜੇ ਤੂੰ ਮਿੱਟੀ 'ਚ ਰੋਲਣਾ ਤਾਂ ਰੋਲ।
ਜਿਨ੍ਹਾਂ ਨੇ ਜੱਟ ਤੇ ਜ਼ਮੀਨ, ਯਾਰੀ ਜੱਟ ਦੀ ਤੇ ਹੋਰ ਵੀ ਬਹੁਤ ਸਾਰੀਆਂ ਸੁਪਰ ਹਿੱਟ ਫਿਲਮਾਂ ਪੰਜਾਬੀਆਂ ਦੀ ਝੋਲੀ ਪਾਈਆਂ। ਸੋ ਦੋਸਤੋ, ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਾਂ ਅੱਜ ਸ਼ੇਰਾ ਜੀ ਦੇ ਜੀਵਨ ਤੇ ਉਹਨਾਂ ਦੀ ਫੈਮਿਲੀ, ਉਹਨਾਂ ਦੇ ਸੰਘਰਸ਼ ਬਾਰੇ ਪੂਰੇ ਵਿਸਤਾਰ ਵਿੱਚ ਗੱਲਬਾਤ ਕਰਾਂਗੇ। ਤੇ ਦੋਸਤੋ, ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ ਬੋਲੀ ਹੋਲੀ ਬਾਬਾ ਜੀ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਹਰ ਰੋਜ਼ ਵੇਖਣ ਲਈ ਆਪਣੇ ਚੈਨਲ ਨੂੰ ਇਸ ਵੀਡੀਓ ਦੇ ਹੇਠਾਂ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਹੁਣ ਤੁਹਾਡਾ ਸਮਾਂ ਨਾ ਲੈਂਦੇ ਹੋਏ ਸਭ ਤੋਂ ਪਹਿਲਾਂ ਆਪਾਂ Sukhjinder Shera ਜੀ ਦੇ ਜੀਵਨ ਤੇ ਇੱਕ ਝਾਤ ਮਾਰਦੇ ਹਾਂ। Sukhjinder Shera ਦਾ ਜਨਮ ਪਿੰਡ ਮਲਕ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਪੰਜਾਬ ਵਿਖੇ ਹੋਇਆ। ਉਹਨਾਂ ਨੂੰ ਬਚਪਨ ਤੋਂ ਹੀ ਐਕਟਿੰਗ ਤੇ ਫਿਲਮਾਂ ਦੇਖਣ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਤੇ ਉਹਨਾਂ ਨੇ ਆਪਣੀ ਪੜ੍ਹਾਈ ਆਪਣੇ ਪਿੰਡ ਦੇ ਸਕੂਲ ਤੋਂ ਹੀ ਪੂਰੀ ਕੀਤੀ। ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹਨਾਂ ਨੂੰ ਫਿਲਮਾਂ ਦੇਖਣ ਦਾ ਬਹੁਤ ਜ਼ਿਆਦਾ ਸ਼ੌਂਕ ਹੋ ਗਿਆ ਸੀ, ਇਸ ਲਈ ਉਹ ਜਗਰਾਉਂ ਅਕਸਰ ਹੀ ਫਿਲਮਾਂ ਦੇਖਣ ਜਾਇਆ ਕਰਦੇ ਸੀ ਤੇ ਖਾਸ ਤੌਰ ਤੇ ਉਹ ਧਰਮਿੰਦਰ ਦੀਆਂ ਫਿਲਮਾਂ ਨੂੰ ਬੜੇ ਸ਼ੌਂਕ ਨਾਲ ਦੇਖਦੇ ਸੀ ਤੇ ਉਹਨਾਂ ਦੇ ਮਨ ਵਿੱਚ ਵੀ ਇਹ ਰੀਝ ਹੋ ਗਈ, ਇਹ ਸ਼ੌਂਕ ਹੋ ਗਿਆ ਕਿ ਮੈਂ ਵੀ ਧਰਮਿੰਦਰ ਵਾਂਗ ਇੱਕ ਦਿਨ ਫਿਲਮੀ ਦੁਨੀਆ ਵਿੱਚ ਆਵਾਂ ਤੇ ਇਸੇ ਤਰ੍ਹਾਂ ਲੋਕ ਮੇਰੀਆਂ ਫਿਲਮਾਂ ਦੇਖਣ ਆਉਣ। ਦੋਸਤੋ, ਜੇ ਆਪਾਂ ਇਹ ਗੱਲ ਕਰੀਏ ਕਿ Sukhjinder Shera ਕਿਸ ਤਰ੍ਹਾਂ ਪੰਜਾਬੀ ਫਿਲਮਾਂ ਵਿੱਚ ਆਇਆ, ਤਾਂ ਦੋਸਤੋ ਇਸ ਪਿੱਛੇ ਬਹੁਤ ਹੀ ਇੰਟਰਸਟਿੰਗ ਸਟੋਰੀ ਆ, ਕਿਉਂਕਿ Sukhjinder Shera ਦੇ ਦੋਸਤ ਇਕਬਾਲ ਸਰਪੰਚ, ਜੋ ਕਿ ਪਿੰਡ ਕੈਲਪੁਰਾ ਦੇ ਰਹਿਣ ਵਾਲੇ ਆ ਤੇ ਉਹਨਾਂ ਦੀ ਬੇਟੀ ਮੁੰਬਈ ਵਰਿੰਦਰ ਦੇ ਗੁਆਂਢ 'ਚ ਵਿਆਹੀ ਹੋਈ ਸੀ, ਇਸ ਕਰਕੇ ਉਹਨਾਂ ਦੇ ਵਰਿੰਦਰ ਨਾਲ ਕਾਫੀ ਚੰਗੇ ਲਿੰਕ ਸੀ। ਤੇ ਫਿਰ ਦੋਸਤੋ, ਜਿਵੇਂ ਇਕਬਾਲ ਸਿੰਘ ਸਰਪੰਚ ਤੇ Sukhjinder Shera ਕਾਫੀ ਚੰਗੇ ਦੋਸਤ ਸੀ, ਇਸ ਲਈ ਇਕਬਾਲ ਸਿੰਘ ਸਰਪੰਚ ਜੀ ਜਾਣਦੇ ਸੀ ਕਿ Sukhjinder Shera ਨੂੰ ਬਚਪਨ ਤੋਂ ਹੀ ਐਕਟਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਆ। ਤੇ ਫਿਰ ਇਕਬਾਲ ਸਿੰਘ ਨੇ ਕਿਹਾ ਕਿ ਅਸੀਂ ਸ਼ੇਰੇ ਤੇਰੀ ਮੁਲਾਕਾਤ ਵਰਿੰਦਰ ਨਾਲ ਕਰਾਵਾਂਗੇ। ਤੇ ਫਿਰ ਦੋਸਤੋ, ਪੰਜਾਬੀ ਐਕਟਰ ਵਰਿੰਦਰ ਜਦੋਂ ਲੁਧਿਆਣੇ ਫਿਲਮ ਦੇ ਕਿਸੇ ਸ਼ੂਟ ਲਈ ਆਇਆ ਤੇ ਉੱਥੇ ਫਿਰ Sukhjinder Shera ਦੀ ਮੁਲਾਕਾਤ ਵਰਿੰਦਰ ਨਾਲ ਹੋਈ ਤੇ ਉਹਨਾਂ ਦੀ ਹੌਲੀ-ਹੌਲੀ ਇਹ ਮੁਲਾਕਾਤ ਦੋਸਤੀ ਵਿੱਚ ਬਦਲ ਗਈ। ਤੇ ਫਿਰ ਦੋਸਤੋ, ਸੰਨ ਉੱਨੀ ਸੌ ਚੁਰਾਸੀ 'ਚ ਸ਼ੇਰਾ ਵਰਿੰਦਰ ਨੂੰ ਮਿਲਣ ਮੁੰਬਈ ਗਿਆ ਤੇ ਜਿਵੇਂ ਆਪਾਂ ਜਾਣਦੇ ਹਾਂ ਕਿ ਧਰਮਿੰਦਰ ਤੇ ਵਰਿੰਦਰ ਮਾਮੇ ਭੂਆ ਦੇ ਪੁੱਤ ਸੀ, ਤੇ ਫਿਰ ਵਰਿੰਦਰ ਨੇ ਸ਼ੇਰੇ ਦੀ ਮੁਲਾਕਾਤ ਧਰਮਿੰਦਰ ਜੀ ਨਾਲ ਕਰਾਈ ਤੇ ਉੱਥੇ ਫਿਰ ਸ਼ੇਰੇ ਨੇ ਧਰਮਿੰਦਰ ਜੀ ਨਾਲ ਕੁਝ ਫੋਟੋ ਵੀ ਕਰਵਾਈਆਂ ਤੇ ਇਸ ਤਰ੍ਹਾਂ ਉਹ ਫੋਟੋ ਕਰਵਾ ਕੇ ਬਹੁਤ ਜ਼ਿਆਦਾ ਖੁਸ਼ ਹੋਏ, ਪਰ ਕਿਸੇ ਕਾਰਨ ਉਹਨਾਂ ਨੂੰ ਉਹ ਫੋਟੋ ਨਹੀਂ ਮਿਲ ਸਕੀਆਂ, ਉਹਨਾਂ ਨੂੰ ਜਲਦੀ ਪੰਜਾਬ ਵਾਪਸ ਆਉਣਾ ਪਿਆ। ਤੇ ਜਦੋਂ ਫਿਰ ਵਰਿੰਦਰ ਪੰਜਾਬ ਆਇਆ ਤੇ ਜੋ ਫੋਟੋ ਉਹਨਾਂ ਨੇ ਉਸ ਸਮੇਂ ਖਿਚਾਈਆਂ ਸੀ ਉਹ ਆਪਣੇ ਨਾਲ ਪ੍ਰਿੰਟ ਕਰਾ ਕੇ ਲੈ ਕੇ ਆਇਆ ਤੇ ਵਰਿੰਦਰ ਨੇ ਸ਼ੇਰੇ ਨੂੰ ਇੱਕ ਗੱਲ ਕਹੀ ਕਿ ਸ਼ੇਰੇ, ਤੇਰੀ ਪਰਸਨੈਲਿਟੀ ਬਹੁਤ ਜ਼ਿਆਦਾ ਵਧੀਆ, ਤੈਨੂੰ ਪੰਜਾਬੀ ਫਿਲਮਾਂ ਵਿੱਚ ਕੰਮ ਕਰਨਾ ਚਾਹੀਦਾ। ਇੱਕ ਵਾਰ ਤਾਂ ਸ਼ੇਰੇ ਨੂੰ ਲੱਗਿਆ ਕਿ ਵਰਿੰਦਰ ਮੇਰੇ ਨਾਲ ਮਜ਼ਾਕ ਕਰ ਰਿਹਾ, ਪਰ ਜਦੋਂ ਵਰਿੰਦਰ ਨੇ ਜ਼ੋਰ ਪਾ ਕੇ ਕਿਹਾ ਕਿ ਨਹੀਂ, ਵਾਕਈ ਤੇਰੀ ਪਰਸਨੈਲਿਟੀ ਬਹੁਤ ਵਧੀਆ, ਤੂੰ ਬਹੁਤ ਵਧੀਆ ਸਕਰੀਨ ਤੇ ਲੱਗਦਾ, ਤਾਂ ਫਿਰ ਸ਼ੇਰੇ ਨੇ ਵੀ ਇਹ ਗੱਲ ਮੰਨ ਲਈ ਤੇ ਫਿਰ ਉਹਨਾਂ ਨੇ ਯਾਰੀ ਜੱਟ ਦੀ ਫਿਲਮ ਤੇ ਕੰਮ ਕਰਨਾ ਸ਼ੁਰੂ ਕੀਤਾ। ਇਸ ਫਿਲਮ ਦੀ ਸਟੋਰੀ ਸ਼ੇਰੇ ਨੇ ਆਪ ਲਿਖੀ ਤੇ ਫਿਰ ਇਸ ਫਿਲਮ ਵਿੱਚ ਵਰਿੰਦਰ ਤੇ ਸ਼ੇਰੇ ਨੇ ਇਕੱਠਿਆਂ ਕੰਮ ਕੀਤਾ। ਇਹ ਫਿਲਮ ਸੁਪਰ ਡੁਪਰ ਹਿੱਟ ਹੋਈ। ਇਸ ਫਿਲਮ ਨੇ ਸਭ ਰਿਕਾਰਡ ਤੋੜ ਦਿੱਤੇ ਤੇ ਯਾਰੀ ਜੱਟ ਦੀ ਫਿਲਮ ਨੇ ਪੰਜਾਬੀ ਫਿਲਮ ਇੰਡਸਟਰੀ ਨੂੰ ਇੱਕ ਸੁਪਰਸਟਾਰ ਐਕਟਰ ਦਿੱਤਾ, ਜਿਸ ਦਾ ਨਾਮ ਸੀ Sukhjinder Shera. ਤੇ ਇਸ ਫਿਲਮ ਤੋਂ ਬਾਅਦ Sukhjinder Shera ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਸਨੇ ਬਹੁਤ ਸਾਰੀਆਂ ਸੁਪਰ ਹਿੱਟ ਫਿਲਮਾਂ ਵਿੱਚ ਕੰਮ ਕੀਤਾ, ਜਿਵੇਂ ਜੱਟ ਤੇ ਜ਼ਮੀਨ, ਜੰਗੀਰਾ, ਦੇ ਸ਼ਿਵਾ ਬਰ ਮੋਹੇ, ਸਿਰ ਧੜ ਦੀ ਬਾਜੀ ਤੇ ਇਸ ਤੋਂ ਬਿਨਾਂ ਵੀ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਵਿੱਚ ਕੰਮ ਕੀਤਾ। ਦੋਸਤੋ, ਇੱਕ ਇੱਥੇ ਹੋਰ ਵੀ ਬਹੁਤ ਹੀ ਇੰਟਰਸਟਿੰਗ ਸਟੋਰੀ ਹੈ Sukhjinder Shera ਬਾਰੇ। ਜਦੋਂ ਉਸਨੇ ਪੰਜਾਬੀ ਫਿਲਮਾਂ ਵਿੱਚ ਆਉਣ ਦਾ ਫੈਸਲਾ ਲਿਆ ਤਾਂ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਸੀ ਕਿ ਇਸ ਦਾ ਪਹਿਰਾਵਾ ਬਹੁਤ ਜ਼ਿਆਦਾ ਪੇਂਡੂ ਆ, ਇਸ ਤਰ੍ਹਾਂ ਦੇ ਪਹਿਰਾਵੇ ਨਾਲ ਹੀਰੋ ਬਣਨਾ ਬਹੁਤ ਔਖਾ, ਕਿਉਂਕਿ Sukhjinder Shera ਨੇ ਸਿਰ ਤੇ ਟੌਰੇ ਵਾਲੀ ਪੱਗ ਬੰਨੀ ਸੀ, ਕੁੜਤਾ ਚਾਦਰਾ ਪਾਇਆ ਹੋਇਆ ਸੀ। ਇਸ ਨੂੰ ਦੇਖ ਕੇ ਕਾਫੀ ਫਿਲਮ ਇੰਡਸਟਰੀ ਦੇ ਲੋਕ ਇਹ ਮਜ਼ਾਕ ਵੀ ਕਰਦੇ ਸੀ ਤੇ ਕਹਿੰਦੇ ਵੀ ਸੀ ਕਿ ਇਸ ਤਰ੍ਹਾਂ ਹੀਰੋ ਨਹੀਂ ਬਣਿਆ ਜਾਂਦਾ, ਇਸ ਤਰ੍ਹਾਂ ਦੇ ਪਹਿਰਾਵੇ ਨਾਲ ਲੋਕ ਸੁਖਜਿੰਦਰ ਸ਼ੇਰੇ ਨੂੰ ਨਹੀਂ ਪਸੰਦ ਕਰਨਗੇ। ਪਰ ਸੁਖਜਿੰਦਰ ਸ਼ੇਰੇ ਨੂੰ ਆਪਣੇ ਪਹਿਰਾਵੇ, ਆਪਣੇ ਪੰਜਾਬੀ ਕਲਚਰ ਤੇ ਮਾਣ ਸੀ। ਉਸਨੇ ਕਿਹਾ ਕਿ ਜੇਕਰ ਮੈਂ ਪੰਜਾਬੀ ਫਿਲਮਾਂ ਵਿੱਚ ਕੰਮ ਕਰੂੰਗਾ ਤਾਂ ਇਸੇ ਪਹਿਰਾਵੇ ਨਾਲ ਕਰੂੰਗਾ, ਨਹੀਂ ਤਾਂ ਨਹੀਂ ਕਰੂੰਗਾ। ਫਿਰ ਦੋਸਤੋ, ਉਸ ਦੇ ਇਸ ਪਹਿਰਾਵੇ ਨੂੰ ਸਾਰੇ ਪੰਜਾਬ ਤੇ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਤੇ ਫਿਰ Sukhjinder Shera ਬਣ ਗਿਆ ਸੁਪਰਸਟਾਰ। ਦੋਸਤੋ, ਜੱਟ ਤੇ ਜ਼ਮੀਨ ਫਿਲਮ ਜੋ ਕਿ ਸੁਖਜਿੰਦਰ ਸ਼ੇਰੇ ਦੀ ਫਿਲਮ ਸੀ, ਇਸ ਫਿਲਮ ਨੇ ਦੋ ਹੋਰ ਮਹਾਨ ਐਕਟਰ ਵੀ ਪੰਜਾਬੀ ਫਿਲਮ ਇੰਡਸਟਰੀ ਨੂੰ ਦਿੱਤੇ, ਜਿਨ੍ਹਾਂ ਦੇ ਨਾਮ ਨੇ ਜੋਗਰਾਜ ਸਿੰਘ ਤੇ ਗੁੱਗੂ ਗਿੱਲ। ਇਸ ਫਿਲਮ ਦੇ ਆਉਣ ਤੋਂ ਪਹਿਲਾਂ ਗੁੱਗੂ ਗਿੱਲ ਤੇ ਜੋਗਰਾਜ ਸਿੰਘ ਜੀ ਨੂੰ ਬਹੁਤੇ ਲੋਕ ਨਹੀਂ ਜਾਣਦੇ ਸੀ, ਉਹਨਾਂ ਦੀਆਂ ਜ਼ਿਆਦਾ ਫਿਲਮਾਂ ਨਹੀਂ ਚੱਲੀਆਂ ਸੀ। ਪਰ ਸੁਖਜਿੰਦਰ ਸ਼ੇਰੇ ਦੀ ਫਿਲਮ ਜੱਟ ਤੇ ਜ਼ਮੀਨ ਨੇ ਜੋਗਰਾਜ ਸਿੰਘ ਤੇ ਗੁੱਗੂ ਗਿੱਲ ਜੀ ਨੂੰ ਰਾਤੋਂ ਰਾਤ ਸੁਪਰਸਟਾਰ ਬਣਾ ਦਿੱਤਾ। ਦੋਸਤੋ, ਇੱਥੇ ਇੱਕ ਗੱਲ ਹੋਰ ਵੀ ਦੱਸਣੀ ਬਣਦੀ ਹੈ ਕਿ Sukhjinder Shera ਜੀ ਵਧੀਆ ਐਕਟਰ ਹੋਣ ਦੇ ਨਾਲ ਨਾਲ ਰਾਈਟਰ ਵੀ ਬਹੁਤ ਵਧੀਆ, ਕਿਉਂਕਿ ਉਹਨਾਂ ਨੇ ਕਈ ਫਿਲਮਾਂ ਵੀ ਲਿਖੀਆਂ ਤੇ ਫਿਲਮ ਇੰਡਸਟਰੀ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਨੇ ਮਿੰਨੀ ਕਹਾਣੀਆਂ ਤੇ ਨਾਵਲ ਵੀ ਕਾਫੀ ਲਿਖੇ ਸੀ, ਜਿਨ੍ਹਾਂ ਨੂੰ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਸੀ ਤੇ ਉਹਨਾਂ ਦੇ ਨਾਵਲ ਅਕਸਰ ਅਜੀਤ ਅਖਬਾਰ ਵਿੱਚ ਪ੍ਰਕਾਸ਼ਿਤ ਹੁੰਦੇ ਸੀ। ਇਸ ਦੇ ਨਾਲ ਹੀ ਦੋਸਤੋ, Sukhjinder Shera ਜੀ ਦੇ ਫੈਨਸ ਲਈ ਇੱਕ ਬਹੁਤ ਹੀ ਵਧੀਆ ਨਿਊਜ਼ ਆ। ਜਿਵੇਂ ਆਪਾਂ ਜਾਣਦੇ ਹਾਂ ਕਿ Sukhjinder Shera ਜੀ ਦੀ ਜੱਟ ਤੇ ਜ਼ਮੀਨ ਫਿਲਮ ਬਹੁਤ ਜ਼ਿਆਦਾ ਸੁਪਰ ਹਿੱਟ ਹੋਈ ਸੀ ਤੇ ਦੋਸਤੋ, ਹੁਣ ਕਿਹਾ ਜਾ ਰਿਹਾ ਕਿ Sukhjinder Shera ਜੀ ਜੱਟ ਤੇ ਜ਼ਮੀਨ ਦੋ ਫਿਲਮ ਵੀ ਲੈ ਕੇ ਆਉਣਗੇ। ਸੋ ਸਾਰਿਆਂ ਨੂੰ ਉਮੀਦ ਹੈ ਕਿ ਇਹ ਫਿਲਮ ਜਲਦੀ ਰਿਲੀਜ਼ ਹੋਊਗੀ। ਤੇ ਇਸ ਦੇ ਨਾਲ ਹੀ ਦੋਸਤੋ, ਕੁਝ ਸਮਾਂ ਪਹਿਲਾਂ ਉਹਨਾਂ ਦੀ ਫਿਲਮ ਯਾਰ ਬੇਲੀ ਵੀ ਆਈ ਸੀ, ਜਿਸ ਵਿੱਚ ਐਕਟਰ ਦੇਵ ਖਰੋੜ ਨੇ ਕੰਮ ਕੀਤਾ ਸੀ। ਸੋ ਦੋਸਤੋ, ਆਪਾਂ ਕਹਿ ਸਕਦੇ ਹਾਂ ਕਿ Sukhjinder Shera ਜੀ ਬਹੁਤ ਹੀ ਵਧੀਆ ਐਕਟਰ, ਡਾਇਰੈਕਟਰ ਤੇ ਪ੍ਰੋਡਿਊਸਰ ਆ, ਜਿਨ੍ਹਾਂ ਨੇ ਹਮੇਸ਼ਾ ਹੀ ਪੰਜਾਬੀ ਫਿਲਮਾਂ ਤੇ ਪੰਜਾਬੀ ਸੱਭਿਆਚਾਰ ਨੂੰ ਉੱਪਰ ਚੁੱਕਣ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਇਆ। ਸੋ ਦੋਸਤੋ, ਅਸੀਂ ਆਪਣੇ ਚੈਨਲ ਬੋਲੀ ਹੋਲੀ ਬਾਬਾ ਤੇ ਸਾਡੀ ਪੂਰੀ ਟੀਮ ਵੱਲੋਂ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਾਂਗੇ ਕਿ Sukhjinder Shera ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਇਸੇ ਤਰ੍ਹਾਂ ਵਧੀਆ ਵਧੀਆ ਫਿਲਮਾਂ ਨਾਲ ਪੰਜਾਬੀ ਸਰੋਤਿਆਂ ਦਾ ਮਨੋਰੰਜਨ ਕਰਦੇ ਰਹਿਣ। ਵਾਹਿਗੁਰੂ ਜੀ ਉਹਨਾਂ ਨੂੰ ਲੰਮੀ ਉਮਰ ਬਖਸ਼ਣ। ਸੋ ਦੋਸਤੋ, ਇਹ ਸੀ ਸੁਖਜਿੰਦਰ ਸ਼ੇਰਾ ਦੀ ਬਾਇਓਗ੍ਰਾਫੀ। ਮੈਨੂੰ ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਦੋਸਤੋ ਵੀਡੀਓ ਵਧੀਆ ਲੱਗੀ ਤੇ ਤੁਸੀਂ Sukhjinder Shera ਦੇ ਫੈਨ ਹੋ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਨਾਲ ਦੀ ਨਾਲ ਇਸ ਵੀਡੀਓ ਦੇ ਹੇਠਾਂ ਕਮੈਂਟਾਂ ਵਿੱਚ ਲਿਖੋ ਫੈਨ Sukhjinder Shera ਦੇ। ਤੇ ਦੋਸਤੋ, ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ Sukhjinder Shera ਜੀ ਦੇ ਜੀਵਨ ਤੇ ਸੰਘਰਸ਼ ਬਾਰੇ ਜਾਣ ਸਕਣ। ਤੇ ਦੋਸਤੋ, ਅੰਤ ਵਿੱਚ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ ਬੋਲੀ ਹੋਲੀ ਬਾਬਾ ਜੀ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਹਰ ਰੋਜ਼ ਵੇਖਣ ਲਈ ਆਪਣੇ ਚੈਨਲ ਨੂੰ ਇਸ ਵੀਡੀਓ ਦੇ ਹੇਠਾਂ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਵੀ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।